ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਦੀ ਬਹੁਤ ਹੀ ਸਤਿਕਾਰਤ ਪ੍ਰੈਸ, ਤੁਸੀਂ ਸਾਰੇ ਸਤਿਕਾਰਯੋਗ ਵੀਰ ਭਰਾ ਆਏ ਹੋ, ਤੁਹਾਨੂੰ ਪਹਿਲਾਂ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ, ਤੁਹਾਡਾ ਧੰਨਵਾਦ। ਅੱਜ ਅਸੀਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਇਕੱਠੇ ਹੋਏ ਹਾਂ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ, ਜਿਹਦੇ ਵਿੱਚ ਸਰਦਾਰ ਜਸਪਿੰਦਰ ਸਿੰਘ ਜੀ ਜਿਹੜੇ ਮਾਨਸਾ ਤੋਂ ਨੇ, ਸਾਡੇ ਵਿੱਚ ਪਹਿਲਾਂ ਕਾਂਗਰਸ ਦੇ ਸੀਨੀਅਰ ਆਗੂ ਨੇ, ਉਹ ਉੱਧਰੋਂ ਛੱਡ ਕੇ ਸ਼ਾਮਲ ਹੋਏ ਹੈ, ਉਹਨਾਂ ਨੂੰ ਜੀ ਆਇਆਂ। ਉਹਨਾਂ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਸਾਡੇ ਵਾਸਤੇ ਇੱਕ, ਕਿਉਂਕਿ ਜਿਹੜੇ ਭਰਾ ਕੰਮ ਕਰਨ ਲਈ ਦਿਨ ਰਾਤ ਸਮਾਜ ਵਿੱਚ ਤੁਰੇ ਫਿਰਦੇ ਹੈ, ਚਾਹੇ ਅਸੀਂ ਇੱਕ ਪੋਲੀਟੀਕਲ ਪਾਰਟੀ ਨਾਲ ਜੁੜੇ ਹੁੰਦੇ ਹਾਂ, ਪਰ ਤੁਰਦੇ ਫਿਰਦੇ ਤਾਂ ਸਮਾਜ ਲਈ ਹੈ। ਉਹਦੇ ਵਿੱਚ ਬਹੁਤ ਸਾਰੇ ਲੋਕ ਜੁੜਦੇ ਹੈ, ਉਹਨਾਂ ਵੱਲੋਂ ਉਹਨਾਂ ਦੇ ਸਾਥੀ ਸਾਰੇ, ਜਿਹੜੀ ਸਾਡੀ ਪਾਰਟੀ ਦਾ ਬਹੁਤ ਵੱਡਾ ਬਲ। ਜਦੋਂ ਇਲੈਕਸ਼ਨ ਚੱਲਦੇ ਹੋਣ ਤੇ ਉਹ ਮੈਂ ਲੋਕ ਸਭਾ ਲਈ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ, ਤੋ ਮੈਨੂੰ ਜਿਹੜਾ ਬੰਦਾ ਇਲੈਕਸ਼ਨ ਲੜਦਾ ਉਹਦੇ ਵਾਸਤੇ ਬਹੁਤ ਵੱਡਾ ਸਹਾਰਾ ਬਣ ਜਾਂਦਾ ਇਹੋ ਜਿਹਾ ਜਿਹੜਾ ਨੌਜਵਾਨ ਸਾਡੇ ਨਾਲ ਆਉਂਦਾ, ਹਿੰਮਤ ਨਾਲ ਪਹਿਲਾਂ ਕੰਮ ਕੀਤਾ, ਅਤੇ ਮੈਂ ਇਹ ਆਸ ਉਮੀਦ ਰੱਖੂੰਗਾ ਕਿ ਪੂਰੀ ਹਿੰਮਤ ਲਾ ਕੇ, ਜਿਹੜੀ ਇਲੈਕਸ਼ਨ ਇੱਕ ਜੰਗ ਵਰਗੀ ਚੀਜ਼ ਹੁੰਦੀ ਹੈ ਕਿ ਜਿਵੇਂ ਜੰਗ 'ਚ ਲੜਨ ਲੱਗਿਆਂ ਨਾ ਹੀ ਤਾਂ ਕੋਈ ਅਹੁਦੇਦਾਰੀਆਂ ਵੇਖੀਆਂ ਜਾਂਦੀਆਂ ਅਤੇ ਨਾ ਹੀ ਉਹਦੇ 'ਚ ਕੋਈ ਕਰਨਲ ਜਨਰਲ ਵਾਲੀ ਅਤੇ ਸਿਪਾਹੀ ਵਾਲੀ ਗੱਲ ਹੁੰਦੀ ਹੈ। ਇਲੈਕਸ਼ਨ ਦੌਰਾਨ ਸਾਰੇ ਅਸੀਂ ਲੀਡਰ ਸਾਹਿਬਾਨ, ਚਾਹੇ ਉਹਦੇ 'ਚ ਕਿਵੇਂ ਵੀ ਹੋਣ, ਔਰ ਵਰਕਰ, ਵਲੰਟੀਅਰ, ਸਾਥੀ, ਅਹੁਦੇਦਾਰ ਸਾਰੇ ਰਲ ਮਿਲ ਕੇ ਲੜਦੇ ਹਾਂ। ਸਾਨੂੰ ਸਰਦਾਰ ਜਸਪਿੰਦਰ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਦੇ ਆਉਣ ਨਾਲ ਲੋਕ ਸਭਾ ਬਠਿੰਡਾ ਵਿੱਚ ਖਾਸ ਕਰਕੇ ਬਹੁਤ ਵੱਡਾ ਸਹਾਰਾ ਮਿਲੂਗਾ ਅਤੇ ਪਾਰਟੀ ਜਿਹੜੀ ਸਾਰੀ ਸਾਡੀ ਪੰਜਾਬ ਦੀ ਮਜ਼ਬੂਤ ਹੋਊਗੀ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਸਵਾਗਤ ਕਰਦਾ ਅਤੇ ਨਾਲ ਵਿਸ਼ਵਾਸ ਵੀ ਦਿੰਦਾ ਕਿ ਜਿਵੇਂ ਤੁਹਾਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਉਹਨਾਂ ਨੇ ਆਪ ਸ਼ਾਮਲ ਕਰਵਾਇਆ, ਤੋ ਤੁਹਾਡਾ ਪਾਰਟੀ ਵਿੱਚ ਤੁਹਾਡਾ ਸ ਸਦਾ ਲਈ ਮਾਨ ਸਨਮਾਨ, ਕਦੇ ਵੀ ਇਹ ਆਪਣੇ ਮਨ ਨੂੰ ਨਹੀਂ ਹੋਊਗਾ ਕਿ ਜਿਨ੍ਹਾਂ ਨਾਲ ਮੈਂ ਆ ਕੇ ਸ਼ਾਮਲ ਹੋਇਆ ਉਹਨਾਂ ਨਾਲ ਬੇਗਾਨਗੀ ਵਰਗੀ ਗੱਲ, ਜਾਂ ਹਮੇਸ਼ਾ ਜਿਹੜੇ ਪੋਲੀਟੀਕਲ ਤੋਂ ਆਪਾਂ ਹੈਗੇ ਹੈਗੇ ਪਰਿਵਾਰਕ ਇੱਕ ਦੂਸਰੇ ਨਾਲ ਰਿਸ਼ਤਾ ਰਹੂਗਾ, ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਅੱਜ ਮੇਰੇ ਵਾਸਤੇ ਇਹ ਭਰਾ ਹੋਰੀ ਆਏ ਹੈ, ਬਹੁਤ ਦਿਨ ਰਾਤ ਇੱਕ ਪਾਰਟੀ ਲਈ ਕਰਨਗੇ, ਇਹਨਾਂ ਦਾ ਧੰਨਵਾਦ।
ਸੀ ਐਮ ਸਾਹਿਬ ਦਾ ਪ੍ਰੋਗਰਾਮ ਹੈਗਾ, ਉਹਦੇ ਬਾਰੇ ਦੱਸ ਦਿਓ।
ਸੀ ਐਮ ਸਾਹਿਬ ਕੋਈ ਸਾਢੇ ਪੰਜ ਛੇ ਵਜੇ ਆ ਜਾਣਗੇ, ਆਪਣੇ ਰੋਡ ਸ਼ੋਅ ਹੈ, ਜਿਹੜਾ ਉਹਨੂੰ ਧੋਬੀ ਬਾਜ਼ਾਰ, ਉਹਦੇ ਵਿੱਚ ਜਾ ਕੇ।
खुडिया साहब, एक दिल्ली की एल जी ने अरविंद केजरीवाल के खिलाफ एन आई ए जांच की मांग की है, सिफारिश की है, एन आई ए की जांच होनी चाहिए।
ਵੇਖੋ, ਇਹ ਗੱਲ ਐਲ ਜੀ ਸਾਹਿਬ ਪਹਿਲਾਂ ਵੀ ਕਹਿ ਸਕਦੇ ਸੀ, ਕਦੋਂ ਦੀ ਗੱਲ ਹੈ, ਕੀ ਹੈ, ਕਿਉਂਕਿ ਜਦੋਂ ਇਹ ਗੱਲ ਚੱਲ ਰਹੀ ਹੈ, ਕੇਜਰੀਵਾਲ ਜੀ ਹੋਰਾਂ ਨੂੰ ਈ ਡੀ ਨੇ ਜਾਂ ਮੋਦੀ ਹੋਰਾਂ ਨੇ ਬਿਨਾਂ ਮਤਲਬ ਉਲਝਾਇਆ ਹੋਇਆ, ਤਾਂ ਉੱਥੋਂ ਉਹ ਚਾਹੁੰਦੇ ਆ ਵੀ ਇਲੈਕਸ਼ਨ ਕਿਵੇਂ ਨਾ ਕਿਵੇਂ ਲੋਕ ਸਭਾ ਦੀ ਨਿਕਲ ਜੇ, ਉਸ ਤੋਂ ਬਾਅਦ ਸਾਰਾ ਕੁਝ ਸਹੀ ਵੀ ਹੋ ਜਾਣਾ। ਪਹਿਲਾਂ ਸੰਜੇ ਸਿੰਘ ਜੀ ਹੋਰੀ ਬਾਹਰ ਆਏ ਗਏ, ਕੋਈ ਇਲਜ਼ਾਮ ਕੋਈ ਸਬੂਤ ਕਰਨ ਦੇ ਨਹੀਂ ਸਕੇ। ਇਸੇ ਤਰ੍ਹਾਂ ਦੂਸਰੇ ਜਿਹੜੇ ਸਾਡੇ ਮਿਨਿਸਟਰ ਸਾਹਿਬਾਨ ਸਨ, ਉਹ ਵੀ ਕਿਉਂਕਿ ਦਿੱਲੀ ਦੇ ਲੋਕਾਂ ਲਈ ਉਹਨਾਂ 'ਚ ਉਹਨਾਂ ਦੇ ਦਿੱਲੀ ਦੇ ਲੋਕਾਂ ਉਹਨਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਸੀ, ਇਹ ਸਮਝਦੇ ਵੀ ਇਸ ਤਰ੍ਹਾਂ ਸ਼ਾਇਦ ਕਮਜ਼ੋਰ ਕਰ ਲਾਂਗੇ, ਪਰ ਕਈ ਵਾਰੀ ਭੁਲੇਖੇ ਹੁੰਦੇ ਆ। ਆਪਾਂ ਇਤਿਹਾਸ ਗਵਾਹ, ਕਿਸੇ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਪ੍ਰਧਾਨ ਮੰਤਰੀ ਹੁੰਦੇ ਐਮਰਜੈਂਸੀ ਲਾ ਲਈ, ਸਭ ਲੋਕਾਂ ਨੂੰ ਮੀਸਾ ਲਾ ਕੇ ਅੰਦਰ ਸਿੱਟਣ ਲੱਗ ਗਏ ਸੀ। ਪੰਜਾਬ ਦੀ ਵਿਰੋਧੀ ਲੀਡਰਸ਼ਿਪ ਉਸ ਵੇਲੇ ਅਕਾਲੀ ਦਲ ਸੀ, ਜਨਸੰਘ ਸੀ ਔਰ ਸਮਾਜਵਾਦੀ ਪਾਰਟੀ, ਜੈ ਪ੍ਰਕਾਸ਼ ਨਾਰਾਇਣ ਜੀ ਜਿਨ੍ਹਾਂ ਦੀ ਸਾਰਿਆਂ ਦੀ ਅਗਵਾਈ ਕਰ ਰਹੇ ਸੀ, ਸਭ ਲੋਕ ਉਹਨੇ ਗ੍ਰਿਫਤਾਰ ਕਰਕੇ ਸਮਝਿਆ ਸੀ ਵੀ ਸੌਖਾ ਸੱਤਾ ਨੂੰ ਦੁਬਾਰੇ ਹਾਸਲ ਕਰ ਲੂੰਗੀ, ਪਰ ਨਹੀਂ, ਜਿੱਥੇ ਜਿਹੜੇ ਲੋਕ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾ ਸਕਦੇ, ਉਹ ਤਾਨਾਸ਼ਾਹ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤਾਂ ਮੋਦੀ ਹੋਰਾਂ ਨੂੰ ਇਸ ਗੱਲ ਦਾ ਭੁਲੇਖਾ ਟੁੱਟ ਜੂਗਾ ਜਦੋਂ ਚਾਰ ਜੂਨ ਨੂੰ ਹਿੰਦੁਸਤਾਨ ਦੇ ਲੋਕਾਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਉਹਦੇ ਖਿਲਾਫ ਦੇਣਾ।
ਤੇ ਖੁੱਡੀਆਂ ਸਾਹਿਬ, ਵਿਕਰਮ ਮਜੀਠੀਆ ਵਿਕਰਮ ਮਜੀਠੀਆ ਖੁੱਡੀਆਂ ਸਾਹਿਬ, ਵਿਕਰਮ ਮਜੀਠੀਆ ਅ, ਭਗਵੰਤ ਮਾਨ ਦੀ ਤੁਲਨਾ ਏਕਨਾਥ ਸ਼ਿੰਦੇ ਨਾਲ ਕਰ
ਇਹ ਵੀ ਏਕਨਾਥ ਸ਼ਿੰਦੇ ਨਾਲ ਕਰ ਰਹੇ ਆ।
ਹਾਂਜੀ,
ਏਕਨਾਥ ਸ਼ਿੰਦੇ ਨਾਲ ਤੁਲਨਾ ਕਰ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ ਦੀ ਵਿਕਰਮ ਮਜੀਠੀਆ।
ਵੇਖੋ ਜੀ, ਕਈ ਬੰਦੇ ਬੋਲਣ 'ਚ ਵੇਖਦੇ ਨਹੀਂ ਵੀ ਅਸੀਂ ਕੀ ਬੋਲਣਾ ਕੀ ਨਹੀਂ ਨਹੀਂ ਤਾਂ ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਮੈਂ ਤਾਂ ਹਰੇਕ ਦਾ ਹਰੇਕ ਮੈਂ ਕੋਈ ਵੀ ਪੋਲੀਟੀਕਲ ਭਲਾ ਵਿਰੋਧੀ ਹੈ ਅਤੇ ਭਲਾ ਸਾਡੀ ਪਾਰਟੀ ਦਾ, ਅਸੀਂ ਤਾਂ ਮਾਣ ਸਤਿਕਾਰ ਕੀਤਾ।
ਉਹ ਕਹਿੰਦੇ ਭਗਵੰਤ ਆਪਦੀ
ਅਸੀਂ ਜਾਤੀ ਤੌਰ 'ਤੇ ਕਿਸੇ 'ਤੇ ਨਾ ਇਹੋ ਜਿਹਾ ਕਦੇ ਸੋਚਿਆ ਅਤੇ ਨਾ ਲਾਇਆ ਹੋਵੇ।
ਉਹ ਕਹਿੰਦੇ ਭਗਵੰਤ ਆਪਦੀ ਨਵੀਂ ਪਾਰਟੀ ਬਣਾ ਕੇ ਬੀਜੇਪੀ ਦੇ ਨਾਲ ਦੁਬਾਰੇ ਚਲਾ ਜਾਊਗਾ, ਕੇਜਰੀਵਾਲ ਨੂੰ ਛੱਡ ਜਾਊਗਾ। ਇਸ ਤਰ੍ਹਾਂ ਸਟੇਟਮੈਂਟ ਹੈ।
ਇਹ ਕਿ ਦੂਜਾ ਮਜੀਠੀਆ ਸਾਹਿਬ ਨਾਲ ਰਾਏ ਕੀਤੀ ਹੋਣੀ ਤਾਂ ਪਤਾ ਨਹੀਂ, ਉਹ ਦੱਸ ਸਕਦੇ ਆ, ਮੈਨੂੰ ਤਾਂ ਨਹੀਂ। ਇਹ ਮੈਂ ਕਹਿੰਦਾ ਜਿਹੜਾ ਬੰਦੇ ਨੇ ਪਾਰਟੀ ਬਣਾਈ, ਪਾਰਟੀ ਲਈ ਚੱਲਿਆ, ਅਤੇ ਉਹ ਪਾਰਟੀ ਜੇ ਕਹੀਏ ਤਾਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਸਾਡੇ ਆਗੂ ਨੇ, ਇਹੋ ਜਿਹੀ ਗੱਲ ਕਦੇ ਵੀ ਨਹੀਂ।
ਕਿਸਾਨਾਂ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ? ਹਰ ਪਿੰਡਾਂ 'ਚ ਕਿਸਾਨ ਘੇਰਦੇ ਨੇ ਬੀਜੇਪੀ ਨੂੰ, ਚਾਹੇ ਤੁਹਾਡੇ ਪ੍ਰੋਗਰਾਮਾਂ ਨੂੰ ਹੋ ਗਏ, ਨਾਰਾਜ਼ ਕਿਉਂ ਨੇ, ਕਿਸ ਗੱਲ ਤੋਂ ਨੇ?
ਵੇਖੋ, ਕਿਸਾਨ ਜਦੋਂ ਮੈਂ ਪਿੰਡਾਂ 'ਚ ਜਾਂਦਾ ਤਾਂ ਕਿਸਾਨਾਂ ਦਾ ਹੀ ਇਕੱਠ ਹੋਇਆ ਹੁੰਦਾ ਬਾਈ ਜੀ, ਤਿੰਨ ਚਾਰ ਸੌ, ਦੋ ਸੌ, ਪੰਜ ਸੌ ਜਿਹੋ ਜਿਹਾ ਪਿੰਡ ਹੈ, ਉੱਥੋਂ ਲੋਕ ਜਿਹੜੇ ਕਿਸਾਨੀ ਕਰਦੇ ਆ ਉਹੀ ਹੈ, ਉਹੀ ਸਾਨੂੰ ਸੱਦ ਲਏ, ਉਹੀ ਬੁਲਾ ਰਹੇ ਆ।
ਕੁਛ ਥਾਵਾਂ 'ਤੇ ਨੁਕਸਾਨ ਹੋਇਆ, ਇਸ ਗੱਲ ਨਾਲ ਮੈਂ ਕੋਈ ਮੁਨਕਰ ਨਹੀਂ, ਪਰ ਉਹਦੇ 'ਤੇ ਅਸੀਂ ਇਹ ਵੀ ਨਹੀਂ ਵੀ ਕੋਈ ਉਹਨਾਂ ਨੂੰ ਸਾਰਾ ਕੁਛ ਜਿਹੜਾ ਉਹਨਾਂ ਦਾ ਬਣਦਾ ਹੈ ਸਹਾਇਤਾ ਉਹ ਦੇਣੀ ਹੈ ਤਾਂ ਦੇਵਾਂਗੇ। ਪਰ ਜਿਵੇਂ ਇਲੈਕਸ਼ਨ ਕਮਿਸ਼ਨ ਦੇ ਅਧੀਨ ਆ ਜਾਂਦਾ, ਜਦੋਂ ਇਲੈਕਸ਼ਨ ਦਾ ਸਮਾਂ ਹੁੰਦਾ ਉਸ ਵੇਲੇ ਸਰਕਾਰ ਕੋਈ ਸਿੱਧਾ ਫੈਸਲਾ ਨਹੀਂ ਕਰ ਸਕਦੀ। ਅਸੀਂ ਲਿਖ ਕੇ ਵੀ ਦਿੱਤਾ, ਸ਼ਾਇਦ ਇਲੈਕਸ਼ਨ ਕਮਿਸ਼ਨ ਉਹ ਮੁਆਵਜ਼ਾ ਦੇਣ ਲਈ ਸ- ਸਹਿਮਤ ਹੋ ਜੇ, ਸ਼ਾਇਦ ਫਿਰ ਚਾਰ ਚਾਰ ਜੂਨ ਤੋਂ ਬਾਅਦ ਹੋਵੇ।
ਡਰੱਗਸ ਬੜਾ ਵੱਡਾ ਮੁੱਦਾ ਹੈ ਜੀ ਬਠਿੰਡਾ ਦਾ, ਪੋਸਟਰ ਹੀ ਲਾਤੇ ਕਿ ਚਿੱਟਾ ਇੱਥੇ ਮਿਲਦਾ ਸੀ।
ਵੇਖੋ, ਇਹ ਡਰੱਗਜ਼ ਅੱਜ ਤਾਂ ਹੀ ਨਹੀਂ, ਅਸੀਂ ਕਿਸੇ ਨਾਲ ਨਾ ਹੀ ਇਹੋ ਜਿਹੀ ਸਹਿਮਤੀ ਪ੍ਰਗਟਾਈ ਆ। ਸਾਡਾ ਕੋਈ ਲੀਡਰ, ਸਾਡਾ ਕੋਈ ਆਗੂ, ਸਾਡਾ ਕੋਈ ਮਿਨਿਸਟਰ, ਐਮ ਐਲ ਏ ਕਦੇ ਕੋਈ ਦਖਲਅੰਦਾਜ਼ੀ ਪੁਲਿਸ ਅਫਸਰ ਕਹਿ ਦੇ ਵੀ ਤੁਹਾਡੇ ਆਖੇ ਅਸੀਂ ਇਹਨਾਂ ਦੀ ਨੂੰ ਰਿਲੈਕਸ ਕੀਤਾ ਜਾਂ ਕਿਸੇ ਨੂੰ ਛੱਡਿਆ। ਸਰਕਾਰ ਵੱਲੋਂ ਸਖਤੀ ਆ, ਰੋਜ਼ ਕਿੰਨੀ ਰਿਕਵਰੀ ਕੀਤੀ ਜਾਂਦੀ ਹੈ। ਪਹਿਲਾਂ ਹਾਲਾਂਕਿ ਕਈ ਜਿਹੜੇ ਨਾਵਾਂ ਦੇ ਨਾਂ ਹੀ ਡਰੱਗ ਦੇ ਉੱਤੇ ਚੱਲਣ ਲੱਗ ਗਏ ਸੀ, ਇਸ ਗੱਲ ਨੂੰ ਤੁਸੀਂ ਸਮਝਦੇ ਹੋ, ਅਤੇ ਕਈ ਵਜ਼ੀਰਾਂ ਦੇ ਵਿੱਚ ਹਿੱਸੇ ਹੁੱਸੇ ਵੀ ਤੁਹਾਡੀ ਪ੍ਰੈਸ ਨੇ ਉਜਾਗਰ ਕੀਤੇ ਸੀ।
ਸਰ, ਇਸ ਇਲੈਕਸ਼ਨ ਦੇ ਮੁੱਖ ਮੁੱਦੇ ਕੀ ਹੈ ਤੁਹਾਡੇ ਹਿਸਾਬ ਨਾਲ?
ਵੇਖੋ ਜੀ, ਸਾਡੀ ਦੋ ਸਾਲ ਦੀ, ਦੋ ਕੁ ਸਾਲ ਤੋਂ ਥੋੜ੍ਹਾ ਸਮਾਂ ਲੰਘਿਆ ਸਰਕਾਰ ਹੈ। ਪਹਿਲਾਂ ਇੱਕ ਰਵਾਇਤੀ ਪਾਰਟੀਆਂ ਦੀ ਸਰਕਾਰ ਹੁੰਦੀ ਸੀ, ਉਹੀ ਬੰਦੇ ਜਿਹੜੇ ਚਾਲੀ ਪੰਜਾਹ ਸਾਲੋਂ ਵਾਰੀ ਨਾਲ ਵਜ਼ੀਰ ਬਣੇ ਜਾਂਦੇ ਸਨ, ਐਮ ਐਲ ਏ, ਪਰਿਵਾਰਾਂ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ, ਉਹ ਅੱਠ ਅੱਠ ਦਸ ਦਸ ਹਮੇਸ਼ਾ ਇਸ ਅਸੈਂਬਲੀ ਵਿੱਚ ਹੋਇਆ ਕਰਦੇ ਸੀ। ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਨਵਾਂ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਘਰਾਣੇ ਕਹਾਉਂਦੇ ਸੀ, ਉਹਨਾਂ ਨੂੰ ਪਾਸੇ ਕਰਕੇ ਆਮ ਸਧਾਰਨ ਲੋਕਾਂ ਵਿੱਚੋਂ ਆਪਣੇ ਨੁਮਾਇੰਦੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜੇ ਆ। ਇਹ ਪਹਿਲੀ ਵਿਧਾਨ ਸਭਾ ਹੈ ਕਿ ਉਹਨਾਂ ਘਰਾਣਿਆਂ ਚੋਂ ਕੋਈ ਵੀ ਐਮ ਐਲ ਏ ਨਹੀਂ। ਨੰਬਰ ਦੋ, ਇਸ ਵਿਧਾਨ ਸਭਾ ਵਿੱਚ ਰਿਸ਼ਤੇਦਾਰੀਆਂ ਨਹੀਂ। ਅਸੀਂ ਜੇ ਸਰਦਾਰ ਜਗਰੂਪ ਸਿੰਘ ਇੱਥੋਂ ਨੁਮਾਇੰਦਗੀ ਕਰਦੇ ਆ, ਮੇਰੇ ਵੱਡੇ ਨੇ, ਮੈਂ ਇਹਨਾਂ ਦਾ ਸਤਿਕਾਰ ਮਾਣ ਕਰਦਾ, ਪਰ ਸਾਡੀ ਕੋਈ ਰਿਸ਼ਤੇਦਾਰੀ ਨਹੀਂ। ਪਹਿਲਾਂ ਪੰਜ ਪੰਜ ਸੱਤ ਸੱਤ ਇੱਕ ਦੂਸਰੇ ਨਾਲ ਰਿਸ਼ਤੇ ਰਿਸ਼ਤੇਦਾਰ ਜੁੜੇ ਹੋਏ ਹੁੰਦੇ ਸੀ। ਆਖਰ ਵਿੱਚ ਤਾਂ ਕਮਾਲ ਹੀ ਹੋਣ ਲੱਗ ਗਈ ਕਿ ਸਾਰਾ ਸਾਰਾ ਟੱਬਰ ਮਿਨਿਸਟਰਾਂ ਦਾ, ਰਿਸ਼ਤੇਦਾਰਾਂ ਦਾ ਬਣਨ ਲੱਗ ਗਿਆ ਸੀ। ਉਹਨੂੰ ਪਾਸ ਪਾਸੇ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਲਿਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਨਾਲੋਂ ਵਿਲੱਖਣ ਹੈ। ਜੇ ਨੌਕਰੀਆਂ ਦੀ ਗੱਲ ਆਈ ਹੈ ਤਾਂ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਾ ਅੰਕੜਾ ਟੱਪਿਆ ਅਤੇ ਕੋਈ ਵੀ ਇਸ 'ਤੇ ਕਿੰਤੂ ਪਰੰਤੂ ਨਹੀਂ ਹੋਇਆ ਭਰਾਓ ਵੀ ਕਿਤੇ ਕਿਸੇ ਨਾਲ ਲੈਣ ਦੇਣ ਹੋ ਗਿਆ ਹੋਵੇ। ਤਾਂ ਰਿਜ਼ਲਟ ਆਇਆ ਵੀਹ ਵੀਹ, ਪੱਚੀ ਪੱਚੀ, ਦਸ ਦਸ, ਦੋ ਦੋ, ਚਾਰ ਚਾਰ, ਜਿਵੇਂ ਵੀ ਚਾਹੀਦਾ ਪਿੰਡਾਂ 'ਚ ਜਿਹੜੇ ਵੀ ਨੌਕਰੀ ਲੱਗੇ ਉਹਨਾਂ ਦੇ ਪਰਿਵਾਰ ਮਿਲਦੇ, ਉਹ ਕਹਿੰਦੇ ਵੀ ਸਾਨੂੰ ਪਹਿਲੀ ਵਾਰ ਇਸ ਤਰ੍ਹਾਂ ਲੱਗਿਆ ਵੀ ਸਾਡੇ ਘਰੇ ਚਿੱਠੀ ਆ ਗਈ ਵੀ ਤੇਰੀ ਨਿਯੁਕਤੀ ਹੋ ਗਈ। ਸੋ ਇਸੇ ਤਰ੍ਹਾਂ ਛੇ ਸੌ ਯੂਨਿਟ ਬਿਜਲੀ, ਜਿਹੜੀ ਕਿ ਪਹਿਲਾਂ ਬਿਜਲੀ ਤਾਂ ਸਾਰੇ ਲੋਕ ਵਰਤਦੇ ਸੀ, ਕੁਛ ਭਲੇ ਮਾਨਸ ਬਿੱਲ ਬੁੱਲ ਭਰੀ ਜਾਂਦੇ ਸੀ ਅਤੇ ਕੁਛ ਜਿਵੇਂ ਸਾਡੇ ਡਿਪਟੀ ਸੀਐਮ ਸੀ ਐਮ ਸਾਹਿਬ ਵੀ ਕਹਿ ਦਿੰਦੇ ਸੀ ਕੁੰਡੀਆਂ ਕਾਂਡੀਆਂ ਲਾ ਲਓ, ਮਾੜੀ ਆਦਤ ਪਾਈ ਜਾਂਦੀ ਸੀ। ਉਹਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸੋਚਿਆ ਕਿ ਅਸੀਂ ਕਿਉਂ ਨਾ ਕਿ ਬਿਜਲੀ ਇਹ ਜਿਹੀ ਲੋੜ ਹੈ, ਇਹਨੂੰ ਲੋਕਾਂ ਲਈ ਸਹੂਲਤ ਕਰ ਦਈਏ। ਇਹ ਵੱਡੇ ਲੋਕਾਂ ਨੂੰ ਚਾਹੇ ਇਹਦਾ ਕੋਈ ਬਹੁਤਾ ਫਰਕ ਨਾ ਪੈਂਦਾ ਹੋਵੇ, ਪਰ ਛੋਟੇ ਦੇ ਦਰਮਿਆਨੇ ਪਰਿਵਾਰਾਂ ਨੂੰ ਇਹਦੇ 'ਚ ਕਾਫੀ ਆਸਰਾ ਮਿਲ ਜਾਂਦਾ। ਜਿਹੜਾ ਚਾਰ ਪੰਜ ਹਜ਼ਾਰ ਰੁਪਈਆ ਉਹਨਾਂ ਦਾ ਬਚਦਾ, ਉਹ ਘਰ ਦੀ ਕਬੀਲਦਾਰੀ, ਕੋਈ ਹੋਰ ਗਰਜ ਦਾ ਸਾਰ ਲੈਂਦੇ ਆ। ਇਸੇ ਤਰ੍ਹਾਂ ਹੀ ਜੇ ਪਹਿਲਾਂ ਚੱਲਦੀ ਗੱਲ, ਤੁਸੀਂ ਵੀ ਪੱਤਰਕਾਰ ਭਰਾ ਬੈਠੇ ਹੋ, ਕਦੇ ਕਿਸੇ ਨੇ ਟੋਲ ਪਲਾਜ਼ੇ ਨਹੀਂ ਬੰਦ ਕੀਤੇ ਸੀ। ਉਹਨਾਂ ਨੇ ਵਿੱਚ ਹੱਥ ਧੋ ਲੈਂਦੇ, ਮੇਰੇ ਅੱਗੇ ਵਗਦੀ ਗੰਗਾ ਦੇ ਵਿੱਚ ਲਾ ਦਈਏ ਟੁੱਬੀ, ਹੁਣ ਕੋਈ ਗੱਲ ਨਹੀਂ, ਆਪਣੇ ਘਰੇ ਕੁਛ ਆਉਣ ਲੱਗ ਜਾਊਗਾ। ਪਰ ਪਹਿਲੀ ਵਾਰ ਹੈ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਵੀ ਜੇ ਖੇਤੀ ਨੂੰ ਬਿਜਲੀ ਵੀ ਦਿੱਤੀ ਹੈ, ਚਾਹੇ ਸਾਡਾ ਵਿਰੋਧ ਸਾਡੇ ਭਰਾ ਕੁਛ ਕਰਦੇ ਜਾਂ ਨਾ ਕਰਦੇ, ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਬਿਜਲੀ ਖੇਤੀ ਵਾਸਤੇ ਦਿੱਤੀ ਹੈ। ਤੋ ਇਹ ਗੱਲਾਂ ਜਿਹੜੀਆਂ ਲੋਕਾਂ ਵਿੱਚ ਜਾਂਦੀਆਂ, ਅਸੀਂ ਲੋਕਾਂ ਨਾਲ ਭਾਈਚਾਰਾ ਪਾਲਿਆ, ਲੋਕਾਂ ਨੂੰ ਲੜਾਇਆ ਨਹੀਂ। ਕਿਸੇ 'ਤੇ ਨਜਾਇਜ਼ ਪਰਚੇ, ਦਫਾ ਚਾਰ ਸੌ ਬਵੰਜਾ, ਤਿੰਨ ਸੌ ਸੱਤ, ਤਿੰਨ ਸੌ ਛੱਬੀ ਆਮ ਵੱਡੇ ਲੀਡਰਾਂ ਦੇ ਗੀਝੇ 'ਚ ਹੋਇਆ ਕਰਦੀ ਸੀ, ਜਾ ਕੇ ਥਾਣੇ ਇਹ ਦਰਜ ਕਰਾਉਂਦੇ ਸੀ। ਸਾਡਾ ਬੰਦਾ ਥਾਣੇ ਨਹੀਂ ਉਸ ਤਰ੍ਹਾਂ ਮੇਲਾ ਲਾ ਕੇ ਨਹੀਂ ਬੈਠਾ। ਤੋ ਭਾਈਚਾਰਾ ਲੋਕਾਂ ਵਿੱਚ ਰੱਖਿਆ। ਤੁਸੀਂ ਆਪ ਮਹਿਸੂਸ ਕਰਦੇ ਹੋਵੋਗੇ ਕਿ ਅੱਗੇ ਨਾਲੋਂ ਲੋਕ ਇਸ ਗੱਲ ਤੋਂ ਬਹੁਤ ਸੌਖੇ ਆ।
ਖੁੱਡੀਆਂ ਸਾਹਿਬ, ਨੋਮੀ ਨੋਮੀਨੇਸ਼ਨ ਦਾ ਅੱਜ ਸਟਾਰਟ ਹੋ ਗਿਆ, ਤੁਸੀਂ ਕਦੋਂ ਬਠਿੰਡੇ ਤੋਂ ਕਰ ਰਹੇ ਹੋ?
ਮੈਂ ਅੱਜ ਹੀ ਪਹਿਲਾ ਦਿਨ ਸੀ, ਥੋੜ੍ਹੇ ਮੋਟੇ ਕਾਗਜ਼ ਕੂਗਜ਼ ਤਿਆਰ ਇੱਕ ਦੋ ਦਿਨਾਂ 'ਚ ਕਰਕੇ ਭਰ ਲਵਾਂਗਾ।
ਖੁੱਡੀਆਂ ਸਾਹਿਬ, ਤੁਹਾਡਾ ਤੁਹਾਡਾ ਲੋਕ ਸਭਾ ਸੀਟ ਵਾਸਤੇ ਤੁਹਾਡਾ ਵਿਜ਼ਨ ਕੀ ਹੈਗਾ ਡਿਵੈਲਪਮੈਂਟ ਪੱਖੋਂ ਤੇ ਜਿਹੜੇ ਸਿਵਿਕ ਫੈਸਿਲਿਟੀਜ਼?
ਦੇਖੋ ਜੀ, ਮੇਰਾ ਜਿਹੜਾ ਫਰਜ਼ ਹੈ ਲੋਕ ਸਭਾ ਦਾ ਮੈਂਬਰ ਆਪਣੇ ਹਲਕੇ ਤੋਂ ਇਲਾਵਾ ਇੱਕ ਦੇਸ਼ ਦੀ ਉਸ ਵੱਡੀ ਸੰਸਥਾ ਪੰਚਾਇਤ ਜਿਹੜੀ ਸਾਡੇ ਦੇਸ਼ ਨੂੰ ਚਲਾਉਂਦੀ ਹੈ, ਉਹਦਾ ਮੈਂਬਰ ਬਣਨਾ, ਉਹਨੂੰ ਸਾਰੇ ਦੇਸ਼ ਵਾਸਤੇ ਦੇਸ਼ ਦੀ ਰਾਜਨੀਤੀ ਸਾਫ਼ ਸੁਥਰੀ ਹੋਣੀ ਚਾਹੀਦੀ। ਅਸੀਂ ਪੰਜਾਬ 'ਚੋਂ ਤੇਰ੍ਹਾਂ ਲੋਕ ਚੁਣ ਕੇ ਭੇਜਦੇ ਹਾਂ, ਸੋ ਕਿਸੇ ਵੀ ਪਾਰਟੀ ਦੇ ਹੋਣ, ਪਰ ਉਹ ਪੰਜਾਬ ਵਿੱਚੋਂ ਜਾਂਦੇ ਆ, ਪੰਜਾਬ ਦਾ ਖਾਂਦੇ ਆ। ਸਾਡਾ ਫਰਜ਼ ਹੈ ਅਸੀਂ ਆਪਦੀ ਪੰਜਾਬ ਦੀ ਲੜਾਈ ਪੂਰੇ ਧੜੱਲੇ ਨਾਲ, ਪੂਰਾ ਜ਼ੋਰ ਸ਼ੋਰ ਨਾਲ ਲੜੀਏ, ਸਾਨੂੰ ਤਾਂ ਇਨਸਾਫ ਮਿਲ ਸਕਦਾ। ਸਾਡੇ ਨਾਲ ਬਹੁਤ ਸਾਰੇ ਧੱਕੇ ਹੁੰਦੇ ਰਹਿੰਦੇ ਆ, ਵਿਤਕਰੇ ਹੁੰਦੇ ਰਹਿੰਦੇ ਆ। ਮੈਂ ਐਗਰੀਕਲਚਰ ਮਿਨਿਸਟਰ ਹਾਂ, ਮੇਰੇ ਨਾਲ ਐਨੀਮਲ ਹਸਬੈਂਡਰੀ ਦਾ ਵੀ ਮੇਰੇ ਕੋਲ ਚਾਰਜ ਹੈ। ਤੋ ਐਗਰੀਕਲਚਰ ਵੱਲੋਂ ਜਿਹੜਾ ਜੇ ਕਹੀਏ ਸਤਵੰਜਾ ਸੌ ਕਰੋੜ ਰੁਪਈਆ ਸਾਡਾ ਕੋਈ ਤਿੰਨ ਸਾਲਾਂ ਦਾ ਰੋਕ ਛੱਡਿਆ ਸੀ, ਹੁਣ ਸੁਪਰੀਮ ਕੋਰਟ ਵਿੱਚ ਕੇਸ ਪਾਇਆ। ਜੇ ਪਾਰਲੀਮੈਂਟ ਦੇ ਮੈਂਬਰ ਇਸ 'ਤੇ ਰੌਲਾ ਰੱਪਾ ਪਾਉਣ, ਕਿਉਂਕਿ ਪੈਸਾ ਤਾਂ ਪੰਜਾਬ ਦਾ ਅਤੇ ਪੰਜਾਬ ਦੀਆਂ ਸੜਕਾਂ, ਪੰਜਾਬ ਦੀਆਂ ਮੰਡੀਆਂ, ਜੇ ਕਿਸਾਨ ਦੇ ਨਾਲ ਕੋਈ ਹਾਦਸਾ, ਜੇ ਮਜ਼ਦੂਰ ਦੇ ਨਾਲ ਕੋਈ ਹਾਦਸਾ ਹਾਦਸਾ ਵਾਪਰਦਾ ਅਤੇ ਉਹਨੂੰ ਅਸੀਂ ਉਹਦਾ ਇਹ ਸਹਾਇਤਾ ਦੇਣੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਜਿਹੜੇ ਮੈਂ ਉਹ ਪਹਿਲਾਂ ਕਿ ਜਿਹੜੇ ਲੋਕਾਂ ਲਈ ਬਹੁਤ ਭਗਵੰਤ ਮਾਨ ਹੋਰਾਂ ਨੇ ਇੱਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਆ, ਉਹਨਾਂ ਨਾਲ ਛੋਟੇ ਛੋਟੇ ਲੋਕਾਂ ਨੂੰ ਜਿਹੜਾ ਹੈ ਤਿੰਨ ਚਾਰ ਹਜ਼ਾਰ ਦਾ ਜਿਹੜਾ ਟੈਸਟ ਕਰਾਉਣਾ, ਦਵਾਈਆਂ ਲੈਣੀਆਂ ਬਹੁਤ ਔਖੀਆਂ ਹੁੰਦੀਆਂ, ਉਹਨਾਂ ਵਾਸਤੇ ਵੱਡਾ ਫਾਇਦਾ। ਪਰ ਜਦੋਂ ਤਕਰੀਬਨ ਪੌਣੇ ਨੌ ਦੇ ਨੌ ਸੌ ਦੇ ਨੇੜੇ ਅਸੀਂ ਪਹੁੰਚ ਗਏ ਸਾਂ ਪਿੰਡਾਂ 'ਚ, ਔਰ ਇਹ ਤਕਰੀਬਨ ਸਾਰੇ ਪਿੰਡਾਂ ਵਿੱਚ ਜਿਹੜੀ ਸਰਕਾਰ ਦੀ ਸਕੀਮ ਆ ਇਹਨੂੰ ਲੋਕਾਂ ਵਿੱਚ ਪਹੁੰਚਾਇਆ ਜਾਵੇ। ਪਰ ਸਾਡਾ ਉਹ ਹੈਲਥ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਵੀ ਉਹਨਾਂ ਨੇ ਇੱਕ ਵਾਰੀ ਰੋਕ ਲਿਆ, ਇਹਦੇ ਵਿੱਚ ਅੜਿੱਕਾ ਲਾਉਣ ਨੂੰ। ਇਹੋ ਜਿਹੇ ਅੜਿੱਕੇ ਹਮੇਸ਼ਾ ਲੱਗਦੇ। ਵੈਸੇ ਤਾਂ ਪੰਜਾਬ ਨਾਲ ਬਹੁਤ ਧੱਕਾ, ਤੁਸੀਂ ਆਪ ਜਾਣਦੇ ਹੋ, ਨਾ ਹੀ ਸਾਡੇ ਕੋਲ ਰਾਜਧਾਨੀ ਹੈ, ਨਾ ਸਾਡੇ ਕੋਲ ਹਾਈ ਕੋਰਟ ਹੈ ਅਤੇ ਨਾ ਹੀ ਸਾਡੇ ਕੋਲ ਬੋਲੀਆਂ ਦੀ ਗੱਲ ਹੈ। ਜਿਹੜੀ ਜਿਹੜੀ ਬੋਲੀ 'ਤੇ ਅਸੀਂ ਬੈਠੇ ਹਾਂ ਉਸ ਦੇ ਵੀ ਲੋਕ ਸਾਡੇ ਤੋਂ ਬਾਹਰ ਕੀਤੇ ਗਏ। ਮੇਰੇ ਨਾਲ ਹੀ ਪੰਦਰਾਂ ਕਿਲੋਮੀਟਰ 'ਤੇ ਡੱਬਵਾਲੀ ਮੰਡੀ ਸ਼ੁਰੂ ਹੋ ਜਾਂਦੀ ਹੈ। ਸਾਡਾ ਆਪਦਾ ਪੰਜਾਬੀਆਂ ਦਾ ਜਿਹੜਾ ਉਹ ਇਲਾਕਾ ਹੈ, ਉਹਨੂੰ ਹਰਿਆਣੇ ਵਿੱਚ ਜਿਵੇਂ ਸ਼ਾਮਲ ਕੀਤਾ ਗਿਆ। ਹੁਣ ਉੱਥੇ ਬੋਲਦੇ ਬੋਲੀ ਹੋਰ ਤਰ੍ਹਾਂ, ਲਿਖਣੀ ਪੜ੍ਹਨੀ ਅਗਾਂਹ ਹੋਰ ਤਰ੍ਹਾਂ ਪੈ ਜਾਂਦੀ ਹੈ, ਸਾਰਾ ਕਈ ਵਾਰੀ ਦਿੱਕਤਾਂ ਆਉਣ ਲੱਗ ਜਾਂਦੀਆਂ। ਇਸ ਵਾਸਤੇ ਸਾਡੇ ਪਾਰਲੀਮੈਂਟ ਮੈਂਬਰਾਂ ਦਾ ਫਰਜ਼ ਹੈ ਅਸੀਂ ਲੜਾਈ ਲੜੀਏ। ਦੂਸਰੀ ਆਪਦੇ ਇਲਾਕੇ ਵਾਸਤੇ ਜਿਵੇਂ ਜਿਵੇਂ ਜਿਹੜੀਆਂ ਜਿਹੜੀਆਂ ਲੋੜਾਂ ਲੋਕ ਦੱਸਦੇ ਪੁੱਛਦੇ ਰਹਿਣ, ਉਹਦੇ ਵਿੱਚ ਹਿੱਸਾ ਪਾਉਣਾ ਸਾਡਾ ਫਰਜ਼ ਬਣਦਾ ਹੈ। ਬੀਬੀ ਹਰਸਿਮਰਤ ਪੰਦਰਾਂ ਸਾਲ ਰਹਿ ਕੇ ਆਏ ਆ, ਛੇ ਸੱਤ ਸਾਲ ਮਿਨਿਸਟਰ ਵੀ ਰਹੇ। ਮਿਨਿਸਟਰ ਇੱਕ ਵਧੀਆ ਮਹਿਕਮੇ ਦੇ ਸੀ, ਉਹ ਮੇਰੇ 'ਤੇ ਸਵਾਲ ਕਰਦੇ ਰਹਿੰਦੇ ਆ, ਪਰ ਉਹ ਫੂਡ ਪ੍ਰੋਸੈਸਿੰਗ ਦੇ ਮੰਤਰੀ ਸੀ। ਸਾਡੇ 'ਚ ਇਹੀ ਅਸੀਂ ਪੰਜਾਬ ਵਿੱਚ ਤਾਂ ਹੈ ਹੀ ਫੂਡ ਦਾ ਕਾਰੋਬਾਰ, ਹੋਰ ਤਾਂ ਹੈ ਹੀ ਨਹੀਂ। ਜੇ ਇਹਦੇ ਪ੍ਰੋਸੈਸਿੰਗ ਪਲਾਂਟ ਲਾਉਂਦੇ, ਕੋਈ ਦੂਜਾ ਫੂਡ ਪਾਰਕ ਬਣਾਉਂਦੇ, ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ, ਚਾਹੇ ਵਪਾਰੀ ਸੀ, ਕਿਸਾਨ ਸੀ, ਮਜ਼ਦੂਰ ਸੀ, ਸਾਰਿਆਂ ਨੂੰ ਰਲ ਮਿਲ ਕੇ ਬਹੁਤ ਵੱਡਾ ਫਾਇਦਾ ਹੋਣਾ ਸੀ। ਇਹ ਤਿੰਨ ਚਾਰ ਥਾਵਾਂ 'ਤੇ ਇਹਨਾਂ ਲੋਕਾਂ ਨੂੰ ਖੇਚਲਦਾਰੀ ਕਰਨੀ ਚਾਹੀਦੀ ਸੀ। ਸਗੋਂ ਜੇ ਕੋਈ ਸੀ ਪਹਿਲਾਂ ਮਾੜੀਆਂ ਮੋਟੀਆਂ, ਤੁਸੀਂ ਆਪਾਂ ਬਠਿੰਡੇ ਵਿੱਚ ਬੈਠੇ ਹਾਂ, ਇੱਥੋਂ ਦਾ ਥਰਮਲ ਪਲਾਂਟ ਸੀ, ਇਹ ਬੰਦ ਕਰਨ ਵਾਲੇ ਕੌਣ ਲੋਕ ਆ ਜਿਹੜੇ ਅੱਜ ਤਰੱਕੀ ਦੀਆਂ ਗੱਲਾਂ ਕਰਦੇ? ਸੋ ਅਸੀਂ ਤਾਂ ਜੇ ਸਾਡੀ ਭਗਵੰਤ ਮਾਨ ਦੀ ਅਗਵਾਈ 'ਚ ਸਰਕਾਰ ਨੇ ਇੱਕ ਪ੍ਰਾਈਵੇਟ ਕੰਪ ਕੰਪਨੀ ਕੋਲੋਂ ਕੋਈ ਇੱਕ ਹਜ਼ਾਰ ਅੱਸੀ ਕਰੋੜ ਦਾ ਥਰਮਲ ਪਲਾਂਟ ਖਰੀਦ ਕੇ ਗੁਰੂ ਅਮਰਦਾਸ ਜੀ ਦੇ ਨਾਂ 'ਤੇ ਉਹਨੂੰ ਨਵੇਂ ਤੌਰ 'ਤੇ ਚਲਾਉਣ ਦੀ ਜਿਹੜੀ ਸਾਡੀ ਆਪਣੀ ਚੰਗੀ ਮਨਸ਼ਾ ਹੈ।
ਸਰ ਕੰਪੀਟੀਸ਼ਨ ਤੁਸੀਂ ਦੇਸ਼ ਦੀ ਵੱਡੀ ਪੰਚਾਇਤ ਜਾਣ ਦੀ ਗੱਲ ਕਹੀ ਹੈਗੀ ਹੈ, ਵਿਰੋਧੀ ਕਹਿੰਦੇ ਨੇ ਇਸ ਤੋਂ ਪਹਿਲਾਂ ਜਿਹੜੇ ਤੁਹਾਡੇ ਰਾਜ ਸਭਾ ਮੈਂਬਰ ਨੇ ਉਹ ਗਏ ਨੇ ਵੀ ਉਹਨਾਂ ਨੇ ਪੰਜਾਬ ਦੇ ਕੀ ਮੁੱਦੇ ਛੂਹੇ?
ਵੇਖੋ, ਲੜਦੇ ਰਹੇ, ਰਾਘਵ ਹੋਰੀ ਗੱਲ ਕਰਦੇ ਰਹੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜਿਹੜੇ ਸਾਡੇ ਚੁਣੇ ਹੋਏ ਬੰਦੇ ਇੱਥੋਂ ਲੋਕ ਸਭਾ ਦੇ, ਅਸੀਂ ਲੋਕਾਂ ਦੀਆਂ ਗੱਲਾਂ ਲੈ ਕੇ ਜਾਣੀਆਂ ਹੁੰਦੀਆਂ, ਇਹਨਾਂ ਬੰਦਿਆਂ ਨੇ ਆਪਦੇ ਕਾਰੋਬਾਰ ਵਧਾਏ ਆ ਵੱਡੇ ਵੱਡੇ, ਇਹਨਾਂ ਬੰਦਿਆਂ ਨੇ ਪੰਜਾਬ ਦੀ ਸਾਰ ਨਹੀਂ ਲਈ।
ਸਰ, ਬੀਜੇਪੀ ਕਹਿੰਦੀ ਹੈ ਕਿ ਪੈਸਾ ਸਹੀ ਪ੍ਰਯੋਗ ਨਾ ਹੋ ਰਿਹਾ,
ਅੱਜ ਘੁੱਦਾ ਵਿਖੇ ਜੀ ਇੱਕ ਥਰਮਲ ਪੋਸਟਰ ਲਾਏ ਗਏ ਹੈਗੇ ਵੀ ਕੋਈ ਵੀ ਆਮ ਆਦਮੀ ਪਾਰਟੀ ਦਾ ਆਗੂ ਜਾਂ ਲੀਡਰ ਸਾਡੇ ਨਾਲ ਆਵੇ।
ਮੁੱਦਾ ਇਹ ਹੈ ਵੀ ਲੇਡੀਜ਼ ਨੂੰ ਜਿਹੜਾ ਇੱਕ ਹਜ਼ਾਰ ਰੁਪਏ ਦੇਣਾ ਸੀਗਾ, ਸਭ ਤੋਂ ਵੱਡਾ ਰੋਸ ਜਿਹੜਾ ਲੇਡੀਜ਼ 'ਚ ਹੈ, ਉਹ ਇਸ ਗੱਲ ਦਾ ਵੀ ਹਜ਼ਾਰ ਰੁਪਏ ਦੋ ਸਾਲ ਹੋ ਗਏ ਸਾਨੂੰ ਮਿਲਿਆ ਨਹੀਂ।
ਮੇਰੀ ਬੇਨਤੀ ਇਹ ਸੁਣੋ, ਇੱਕ ਹਜ਼ਾਰ ਰੁਪਈਆ ਵੀ ਅਸੀਂ ਜਲਦੀ ਦੇਵਾਂਗੇ, ਪਰ ਜਿਹੜਾ ਤਿੰਨ ਚਾਰ ਹਜ਼ਾਰ ਦਾ ਬਿਜਲੀ ਦਾ ਫਾਇਦਾ ਕਰਦੇ ਹਾਂ ਵੀ ਅਸੀਂ ਇਹਨਾਂ ਲੋਕਾਂ ਵਾਸਤੇ ਕਰ ਰਹੇ ਹਾਂ। ਇਹਦੇ 'ਚ ਕੋਈ ਜਾਤੀ ਨਹੀਂ, ਕੋਈ ਸ਼ਹਿਰ ਨਹੀਂ, ਕੋਈ ਪਿੰਡ ਨਹੀਂ, ਸਭ ਲੋਕਾਂ ਦਾ।
ਵਾਅਦਿਆਂ ਦੀ ਕਰਨੀ ਵਾਅਦੇ ਕੀਤੇ ਸੀ।
ਇਹ ਵੀ ਇਹ ਵੀ ਪੂਰਾ ਕਰਾਂਗੇ, ਪੰਜ ਸਾਲਾਂ ਦੇ ਵਿੱਚ ਕਰਨਾ ਸੀ ਉਸੇ ਦਿਨ।
ਖੁੱਡੀਆਂ ਸਾਹਿਬ ਪੋਸਟਰ ਲਾਏ ਗਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕਿਸਾਨਾਂ ਨਾਲ ਜਿਹੜੇ ਘੁੱਦੇ ਵਾਲੇ।
ਮੈਂ ਇੱਕ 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 ਮਿੰਟ, ਵੇਖੋ, ਪੋਸਟਰ ਲਾਉਣ ਵਾਲੇ ਕੋਈ ਵੀ ਭਰਾ ਹੋ ਸਕਦੇ ਆ। ਉਹਨਾਂ ਦਾ ਉੱਥੇ ਕਣਕ ਨੂੰ ਅੱਗ ਲੱਗ ਗਈ ਸੀ, ਉਹਦਾ ਜਿਹੜਾ ਕੰਪਨਸੇਸ਼ਨ ਹੈ ਜਿੰਨਾ ਸਰਕਾਰ ਦੇ ਸਕਦੀ ਹੈ ਉਹਨਾਂ ਮਨਜ਼ੂਰ ਕਰਵਾ ਦਿੱਤਾ ਹੈ, ਠੀਕ ਹੈ ਨਾ? ਹੁਣ ਮੈਨੂੰ ਨਹੀਂ ਪਤਾ ਵੀ ਪਿੰਡ ਵਾਲੇ ਲਾ ਰਹੇ ਆ ਕਿ ਕੁਝ ਭਰਾ ਲਾ ਰਹੇ ਆ। ਹੁਣ ਜਿਵੇਂ ਜਾਵਾਂਗੇ ਉਹ ਸਾਨੂੰ ਵੜਨ ਦਿੰਦੇ ਆ, ਨਹੀਂ ਵੜਨ ਦਿੰਦੇ, ਉਹਨਾਂ ਦੀ ਮਰਜ਼ੀ ਹੈ। ਚਲੋ ਕਿਸੇ ਦੀ ਜੋ ਗੱਲ ਕਹਿੰਦੇ ਆ ਵੀ ਨਹੀਂ ਅਸੀਂ ਆਉਣ ਦਿੰਦੇ, ਤਾਂ ਮੈਨੂੰ ਇਸ ਗੱਲ ਨਾਲ ਵੀ ਨਹੀਂ ਇਤਰਾਜ਼, ਪਰ ਮੈਂ ਪੁੱਛੂ ਤਾਂ ਅਸੀਂ ਮੇਰਾ ਕੀ ਕਸੂਰ ਆ? ਜਿਸ ਜਿਸ ਨੇ ਵੱਡੇ ਕਾਨੂੰਨ ਜਿਹੜੇ ਕਿਸਾਨੀ ਨੂੰ ਤਬਾਹ ਕਰਨ ਵਾਲੇ ਸੀ, ਨਾਲ ਮੋਦੀ ਦੇ ਬੈਠ ਕੇ ਪਾਸ ਕਰਵਾਏ ਹਰਸਿਮਰਤ ਹੋਰਾਂ ਨੇ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਮੈਂ ਐਡਾ ਵੱਡਾ ਨੁਕਸਾਨ ਪੰਜਾਬ ਦਾ ਮੰਤਰੀ ਹੁੰਦਿਆਂ ਜਾਂ ਮੈਂ ਐਮ ਐਲ ਏ ਹੁੰਦਿਆਂ ਕੋਈ ਨਹੀਂ ਕੀਤਾ ਜਾਂ ਕਿਸਾਨਾਂ ਦਾ। ਮੈਂ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਮੇਰੀਆਂ ਨੌ ਮੀਟਿੰਗਾਂ ਹੋਈਆਂ ਵੱਡੀ ਜ ਸਾਰੇ ਜਥੇਬੰਦੀਆਂ ਨਾਲ। ਕਈ ਮਸਲੇ ਸੁਲਝਦੇ ਰਹੇ ਹੈ, ਕੋਈ ਉਹਦਾ ਟਾਈਮ ਲੱਗ ਜਾਂਦਾ ਹੈ। ਅਤੇ ਗੰਨੇ ਤੋਂ ਲੈ ਕੇ ਜਿਹੜਾ ਪੁਰਾਣਾ ਬਕਾਇਆ, ਇਹ ਸਰਕਾਰਾਂ ਤਿੰਨ ਤਿੰਨ ਸਾਲ ਨਹੀਂ ਦਿੰਦੀਆਂ ਸੀ, ਜਿਹੜੇ ਅਸੀਂ ਦੇ ਕੇ ਅਤੇ ਕੰਮ ਨਿਬੇੜ ਕੇ ਸਾਰਾ ਕੁਛ। ਇਹਨਾਂ ਜਥੇਬੰਦੀਆਂ ਨਾਲ ਹੀ ਮੇਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਹੁਣ ਚਲੋ ਇਸ ਵਕਤ ਪਤਾ ਨਹੀਂ ਕੀ ਗੱਲ ਹੈ, ਕਿਉਂ ਆ, ਕਿੱਥੇ ਆ, ਇਹ ਛੋਟੀਆਂ ਛੋਟੀਆਂ ਗੱਲਾਂ, ਇਸ ਨੂੰ ਵੀ ਅਸੀਂ ਸਿਰੇ ਲਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਚਲੋ ਲਾਉਣ ਨੂੰ ਤਾਂ ਇਸ਼ਤਿਹਾਰ ਗੱਲ ਵੱਖਰੀ ਹੁੰਦੀ ਹੈ।
ਤੁਸੀਂ ਸਰ, ਮੇਰਾ ਸਵਾਲ ਕੇਂਦਰ ਤੁਹਾਨੂੰ ਹੈ ਵੀ ਲੱਗਦਾ ਨਹੀਂ ਬਹੁਤ ਦੇਰ ਕਰਤੀ ਹਜੂਰ ਆਤੇ ਆਤੇ, ਬਹੁਤ ਪਹਿਲੇ ਹੀ ਗਰਾਊਂਡ ਤਿਆਰ ਹੋ ਗਿਆ ਸੀ ਤੁਹਾਡਾ ਆਪ ਚੋਣ।
ਖੁੱਡੀਆਂ ਸਾਹਿਬ, ਤੁਸੀਂ ਬਿਜਲੀ ਦੀ ਗੱਲ ਕੀਤੀ ਸਰ, ਹੁਣ ਪ੍ਰੀਪੇਡ ਕਹਿੰਦੇ ਮੀਟਰ ਲਾ ਕੇ।
ਤੇ ਯਾਰ ਬਿਜਲੀ ਮੁਫਤ ਦੇਣ ਦੀ ਗੱਲ ਹੈ, ਮੀਟਰਾਂ ਤੁਹਾਨੂੰ ਮੀਟਰ ਤਾਂ ਤੁਹਾਡਾ ਜਿਹੜਾ ਹੁਣ ਤੁਸੀਂ ਟੈਲੀਫੋਨ ਚਲਾਉਣੇ, ਇਹਦੇ 'ਚ ਵੀ ਹੈ ਨਾ ਕੋਈ, ਇਹਦੀ ਵੱਡੀ ਲੋੜ ਬਣੀ ਖੜੀ ਹੈ। ਐ ਨਹੀਂ ਨਾ ਵੀ ਅਸੀਂ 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 ਇਹ ਤਾਂ ਮੀਟਰ ਜਿਵੇਂ ਵੀ ਆਉਣਗੇ, ਉਹ ਜਿਸ ਤਰ੍ਹਾਂ ਦੀ ਨਵੀਂ ਟੈਕਨੀਕ ਆਉਂਦੀ ਹੈ। ਕਦੇ ਕੋਲੇ ਤੁਹਾਡੇ ਕੋਲੇ ਮੋਬਾਈਲ ਕੀਪੈਡ ਵਾਲਾ ਹੀ ਸੀ, ਉਸ ਤੋਂ ਬਾਅਦ ਇਹ ਆ ਗਿਆ, ਹੁਣ ਇਹਦੇ ਨਾਲ ਵੀ ਵੀ ਸੀ ਹੋਣ ਲੱਗ ਰਾਹਤ ਦੇ ਨੋ, ਅਸੀਂ ਰਾਹਤ ਦੇਵਾਂਗੇ ਤੇ ਦਿੰਦੇ ਰਵਾਂਗੇ।
ਲੋਕਾਂ ਨੂੰ ਰਾਹਤ ਮਿਲਦੀ ਸੀ। ਪ੍ਰੀਪੇਡ ਦਾ ਵੀ ਜਦੋਂ
ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ, ਮੇਰਾ ਸਵਾਲ ਇਹ ਹੈ, ਜਦੋਂ ਤੁਸੀਂ ਐਮਪੀ ਚੁਣ ਕੇ ਇੱਥੋਂ ਜਾਂਦੇ ਹੋ ਤਾਂ ਤੁਹਾਡੇ ਆਪਦੇ ਹਲਕੇ ਦੇ ਵਾਸਤੇ ਤਿੰਨ ਤਿੰਨ ਮੁੱਦੇ ਮੇਨ ਕਿਹੜੇ ਹੋਣਗੇ ਜਿਹਨਾਂ ਪ੍ਰਾਇੋਰਟੀ ਦੇ ਆਧਾਰ ਤੇ ਕੰਮ ਕਰੋਗੇ ਤੁਸੀਂ?
ਵੇਖੋ, ਜੋ ਵੀ ਮੁੱਦੇ ਜੋ ਵੀ ਮੁੱਦੇ ਜੋ ਤੁਸੀਂ ਮੁੱਦਾ ਦੱਸ ਦਿਓ, ਉਹਨੂੰ ਮੈਂ ਅੱਗੇ ਰੱਖ ਦੂੰ, ਜੋ ਵੀ ਲੋਕ ਕਹਿਣਗੇ।
ਇੱਕ ਛੋਟਾ ਸਵਾਲ ਇਹਦੇ ਨਾਲ ਹੋਰ ਮਨ 'ਚ ਹੁੰਦੀ ਹੈ ਵੀ ਮੈਂ ਇਹ
ਇਹ ਨਹੀਂ, ਮਨ ਵਿੱਚ ਕਿਸੇ ਦੇ ਵੀ ਨਹੀਂ ਹੁੰਦੀ। ਜੋ ਲੋਕ ਜੇ ਕਰੰਟ ਮੁੱਦੇ ਆਉਂਦੇ ਆ, ਉਹਨੂੰ ਹੱਲ ਕੀਤਾ ਜਾਂਦਾ। ਜੇ ਕੋਈ ਪਹਿਲਾਂ ਦਾ ਹੋਵੇ ਉਹਨੂੰ ਵੇਖ ਲਿਆ ਜਾਂਦਾ। ਜੋ ਆਉਣਗੇ ਉਹਨਾਂ ਨੂੰ ਮੈਂ ਮੈਂ ਕੋਈ ਕੋਟਾ ਪਰਮਿਟ ਨਹੀਂ ਲੈਣਾ, ਮੈਂ ਉਹਨਾਂ ਦੇ ਕੋਈ ਲਾਲਚ 'ਚ ਨਹੀਂ ਆਉਣਾ। ਜੋ ਕਹੋਗੇ ਸੰਗਤ, ਜੋ ਕਹੂਗੀ ਲੋਕ, ਉਹਨਾਂ ਲੋਕਾਂ ਦੀਆਂ ਮੰਗਾਂ ਮੈਂ ਪਾਰਲੀਮੈਂਟ ਵਿੱਚ ਰੱਖੂ।
ਸਰ, ਬੀਜੇਪੀ ਕਹਿੰਦੇ ਆ ਕਿ ਪੈਸਾ ਜਿਹੜਾ ਹੈਗਾ ਕੇਂਦਰ ਨੇ ਰੋਕਿਆ ਤਾਂ ਹੈ ਕਿਉਂਕਿ ਸਹੀ ਇਸਤੇਮਾਲ ਨਹੀਂ ਕੀਤਾ ਪੰਜਾਬ ਸਰਕਾਰ ਨੇ। ਉਹ ਕਹਿ ਰਹੇ ਕਿ ਕਿਸੇ ਯੋਜਨਾ ਵਾਸਤੇ ਪੈਸਾ ਆਉਂਦਾ ਹੈ, ਇਹ ਯੋਜਨਾ ਬਦਲ ਦਿੰਦੇ, ਜਿਵੇਂ ਮੁਹੱਲਾ ਕਲੀਨਿਕ ਬਣਾਤੇ, ਉਹ ਪੈਸਾ ਹੋਰ ਆ ਰਿਹਾ।
ਮੇਰੀ ਗੱਲ ਸੁਣੋ, ਹੈ ਹਸਪਤਾਲਾਂ ਦਾ ਉਹਨਾਂ ਨੂੰ ਨਾਂ 'ਤੇ ਇਤਰਾਜ਼ ਹੋ ਗਿਆ, ਇਹ ਕੋਈ ਗੱਲ ਨਹੀਂ ਕਿ ਪੰਜਾਬ ਵਾਲੇ ਨੇ ਪੰਜਾਬ 'ਚ ਨਾ ਕੋਈ ਮਾੜਾ ਨਹੀਂ ਰੱਖ ਦਿੱਤਾ ਸੀ, ਲੋਕਾਂ ਦਾ ਹੀ ਲੋਕਾਂ ਦਾ ਹੀ ਨਾਂ ਰੱਖਿਆ ਗਿਆ ਸੀ। ਪਹਿਲਾਂ ਕਿਹੜਾ ਸਕੀਮਾਂ ਨਹੀਂ, ਭਾਈ ਕਨਈਆ ਸਕੀਮ, ਫਲਾਨੀ ਸਕੀਮ, ਸਰਕਾਰਾਂ ਸਕੀਮ ਦਾ ਨਾਂ ਰੱਖਦੇ ਹੁੰਦੇ ਆ।
ਤੋ ਇਸ ਗੱਲ ਦਾ ਇਤਰਾਜ਼ ਨਹੀਂ, ਸਾਡਾ ਹੱਕ ਹੈ ਯਾਰ, ਉਹਦੇ 'ਚ ਤਾਂ ਕੋਈ ਨਹੀਂ। ਉਹ ਕਿਉਂ ਪੈਸਾ ਰੋਕਣ ਸਾਡਾ ਪੰਜਾਬ ਦਾ? ਪੰਜਾਬ ਦੇ ਲੋਕ ਹੋ ਤੁਸੀਂ, ਆਪਾਂ ਪੰਜਾਬ ਨੇ ਇਸ ਦੇਸ਼ ਵਾਸਤੇ ਬਹੁਤ ਕੁਛ ਕੀਤਾ, ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ। ਸਾਡੀ ਅੱਸੀ ਫੀਸਦੀ ਤੋਂ ਵੱਧ ਕਹਿੰਦੇ ਕੁਰਬਾਨੀਆਂ, ਜਦੋਂ ਆਪ ਰਿਕਾਰਡ ਦੱਸਦਾ ਇਹਨਾਂ ਦਾ। ਸਾਡੇ ਵੱਡ ਵਡੇਰਿਆਂ ਨੇ ਫਾਂਸੀਆਂ ਵੀ ਝੂਟ ਲਈਆਂ, ਸਾਡੀਆਂ ਜਾਇਦਾਦਾਂ ਵੀ ਤਬਾਹ ਕਰ ਲਈਆਂ, ਕੁਰਕ ਵੀ ਕਰਾ ਲਈਆਂ ਔਰ ਉਸ ਤੋਂ ਬਾਅਦ ਜੇਲ੍ਹਾਂ ਵੀ ਕੱਟ ਲਈਆਂ, ਫਿਰ ਜਾ ਕੇ ਦੇਸ਼ ਆਜ਼ਾਦ ਹੋ ਗਿਆ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਅਸੀਂ ਰਾਖੀ ਵੀ ਕਰਦੇ ਸਰਹੱਦਾਂ 'ਤੇ, ਸਾਡੇ ਨੌਜਵਾਨ ਖੜ੍ਹੇ ਆ। ਇਹ ਦੇਸ਼ ਭੁੱਖਾ ਮਰ ਰਿਹਾ ਸੀ, ਅਸੀਂ ਉਹਦੇ ਵਿੱਚ ਪੂਲ 'ਚ ਵੱਧ ਵੱਧ ਤੋਂ ਵੱਧ ਅਨਾਜ ਪਾਉਂਦੇ ਹਾਂ। ਪੰਜਾਬ ਦਾ ਤਾਂ ਹੱਕ ਵੱਧ ਬਣਦਾ ਸਗੋਂ।
ਸਰ, ਬੀਜੇਪੀ ਕਹਿ ਰਹੀ ਹੈ ਕਿ ਜਿਹੜਾ ਜਿਹੜਾ ਪੈਸਾ ਆ ਰਿਹਾ ਸੀਗਾ ਜਿਹੜੀ ਸਕੀਮ ਦੇ ਵਿੱਚ, ਚਲੋ ਤੁਸੀਂ ਨਾਮ ਚੇਂਜ ਕਰ ਲਿਆ, ਲੇਕਿਨ ਅ ਗੁੱਡ ਪਰਸੈਂਟੇਜ, ਕਾਫੀ ਵੱਡੀ ਪਰਸੈਂਟੇਜ ਜਿਹੜੀ ਕਿ ਐਡ ਦੇ ਉੱਤੇ ਖਰਚ ਹੋ ਰਹੀ ਹੈ, ਉਹਨਾਂ ਦਾ ਇਹ ਕਹਿਣਾ ਐਡ ਦਾ ਕਿੰਨਾ ਪਰਸੈਂਟ ਖਰਚ ਹੋ ਰਿਹਾ?
ਉਹ ਵੈਸੇ ਵੇਖੋ, ਉਹਨਾਂ ਦਾ ਕਹਿਣਾ ਤੁਸੀਂ ਸਹੀ ਗਿਣੀ ਜਾਓਗੇ, ਅਸੀਂ ਕਹਿੰਦੇ ਵੀ ਨਹੀਂ। ਇਹ ਕਹਿਣਾ ਪਹਿਲਾਂ ਵੀ ਜਿਹੜੀ ਪਬਲਿਕ ਰਿਲੇਸ਼ਨ ਸਾਰੀਆਂ ਸਰਕਾਰਾਂ ਦੀ, ਚਾਹੇ ਚੰਨੀ ਸਾਹਿਬ ਸੀ, ਚਾਹੇ ਕੈਪਟਨ ਸਾਹਿਬ ਸੀ, ਚਾਹੇ ਉਸ ਤੋਂ ਬਾਹਰੋਂ ਕੁਛ ਹੋਣਾ ਪਬਲਿਕ ਰਿਲੇਸ਼ਨ ਦਾ ਸਿਸਟਮ, ਤੋ ਇਸ ਦੇ ਬਾਰੇ ਐਵੇਂ ਉਹਨਾਂ ਨੇ ਜੇ ਉਹ ਉਹਦੇ 'ਤੇ ਕਹਿ ਦਿੰਦੇ ਵੀ ਇਹ ਨਹੀਂ, ਸਾਡੇ ਨਾਲ ਇਹ ਹੋਇਆ। ਜਿਹੜਾ ਸਾਡਾ ਪੈਸਾ ਸਤਵੰਜਾ ਸੌ ਕਰੋੜ ਰੁਪਈਆ ਲਾਇਆ, ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਸੇ ਪਾਸੇ ਹੋਰ ਵਰਤੋਂ ਕਰਤੀ ਸੀ। ਉਹ ਕਹਿੰਦੇ ਇਹ ਨਹੀਂ ਹੋਣੀ ਚਾਹੀਦੀ, ਇਸ ਦਾ ਲਿਖ ਕੇ ਵੀ ਹਾਂ ਕਿਸਾਨਾਂ ਵਾਸਤੇ ਹੋਊ, ਮੰਡੀਆਂ ਵਾਸਤੇ ਹੋਊ, ਸੜਕਾਂ ਵਾਸਤੇ ਹੋਊ, ਇਸ ਦਾ ਲਿਖ ਕੇ ਵੀ ਦੇ ਦਿੱਤਾ।
ਸਰ, ਤੁਸੀਂ ਕਿੱਧਰ ਦਾ ਮੰਨਦੇ ਹੋ ਸਰ, ਤੁਹਾਡਾ ਮੇਨ ਮੁਕਾਬਲਾ ਅਕਾਲੀ ਦਲ, ਕਾਂਗਰਸ, ਬੀਜੇਪੀ?
ਜਸਪਿੰਦਰ ਜਸਪਿੰਦਰ, ਸਵਾਲ ਨੌ ਹੈ ਕਿ ਤੁਸੀਂ ਹੁਣ ਆਮ ਆਦਮੀ ਪਾਰਟੀ ਚ ਆਏ ਹੋ, ਬਹੁਤ ਪਹਿਲਾਂ ਗਰਾਊਂਡ ਤਿਆਰ ਹੋ ਗਿਆ ਸੀ, ਲੱਗਦਾ ਨਹੀਂ ਵੀ ਦੇਰੀ ਹੋ ਗਈ?
ਹਾਂਜੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਮੇਨ ਮੁਕਾਬਲਾ ਤੁਹਾਡਾ ਹੋਏਗਾ ਜੀ?
ਮੇਰੀ ਮੇਰੀ ਬੇਨਤੀ ਸੁਣੋ, ਜਿੰਨੇ ਵੀ ਲੋਕ ਇਲੈਕਸ਼ਨ ਲੜਦੇ ਆ ਬਹੁਤ ਸਤਿਕਾਰਯੋਗ ਹੈ। ਇਲੈਕਸ਼ਨ ਲੜਨ ਵਾਸਤੇ ਜੇ ਕੋਈ ਆਇਆ ਉਮੀਦ ਰੱਖ ਕੇ ਆਉਂਦਾ, ਬਣਾ ਬੀਬੀ ਹਰਸਿਮਰਤ ਹੈ, ਬੀਬੀ ਪਰਮਪਾਲ ਕੌਰ ਹੈ, ਸਰਦਾਰ ਜੀਤ ਮਹਿੰਦਰ ਸਿੰਘ ਹੈ, ਲੱਖਾ ਸਿਧਾਣਾ, ਜੋ ਵੀ ਹੈ, ਉਹਨਾਂ ਨੂੰ ਮੁਬਾਰਕ ਹੈ। ਹਰ ਇੱਕ ਆਪਣੀ ਗੱਲ ਕਰਦਾ ਹੈ, ਲੋਕਾਂ ਨੇ ਵੱਡਾ ਫੈਸਲਾ ਆਪ ਕਰਨਾ, ਮੈਂ ਜਨਤਾ 'ਤੇ ਛੱਡ ਬਸ ਜੀ।
ਖੁੱਡੀਆਂ ਖੁੱਡੀਆਂ ਸਾਹਿਬ, ਇੱਕ ਲਾਸਟ ਸਵਾਲ।
ਬਹੁਤ
ਸਰ, ਜਸਪਿੰਦਰ ਨੂੰ ਸਵਾਲ ਹੈ ਜੀ, ਜਸਪਿੰਦਰ ਪਾਰਟੀ ਚ ਆਏ ਨੇ।
ਇਲੈਕਸ਼ਨ ਕਮਿਸ਼ਨ ਜਿਹੜਾ ਹੈ, ਇਲੈਕਸ਼ਨ ਕਮਿਸ਼ਨ ਜਿਹੜਾ ਹੈ ਜੀ, ਤੁਸੀਂ ਲੱਗਦਾ ਫੇਅਰ ਪਲੇ ਕਰ ਰਿਹਾ ਹੈਗਾ? ਜਿਹੜੀ first and second round polling ਸੀ, ਤਰੇਹਠ ਪਰਸੈਂਟ ਗਈ ਜੀ, ਛੇ ਦਿਨਾਂ ਬਾਅਦ ਕਹਿ ਰਹੇ ਜੀ ਤਰੇਹਠ ਨਹੀਂ ਹੈ, ਸਾਡੇ ਤੋਂ ਗਲਤੀ ਹੋ ਗਈ, ਛੇ ਪਰਸੈਂਟ ਵੱਧ ਹੋ ਗਈ ਹੈ, ਉਣਾਸਠ ਪਰਸੈਂਟ ਹੋ ਗਈ। ਇਹਨੂੰ ਤੁਸੀਂ ਕਿਸ ਰੂਪ ਚ ਦੇਖਦੇ ਹੋ?
ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੇ ਤਾਂ ਵੇਖੋ ਸਾਡੇ ਜਿਹੜੀਆਂ ਦੂਸਰੀਆਂ ਸਰਕਾਰਾਂ ਉਹਨਾਂ ਦੇ ਜਿਹੜੀਆਂ ਉਹਨਾਂ ਨੂੰ ਲੱਗਦੀਆਂ ਵਿਰੋਧ ਵਿੱਚ ਆ, ਉਹਨਾਂ ਨੂੰ ਖਰਾਬ ਕਰਨ ਵਾਸਤੇ ਪਹਿਲਾਂ ਤਾਂ ਇਲੈਕਸ਼ਨ ਸਾਡਾ ਹੀ ਬੜਾ ਲੰਮਾ ਕੀਤਾ, ਲੰਮਾ ਕੋਡ ਲਾ ਕੇ ਤੁਸੀਂ ਸਾਰੇ ਕੰਮ ਰੁਕ ਜਾਂਦੇ ਆ। ਸਾਨੂੰ ਦੋ ਮਹੀਨਿਆਂ ਵਾਸਤੇ ਬੰਨ੍ਹ ਕੇ ਬਹਾ ਲਿਆ, ਇਲੈਕਸ਼ਨ ਤੇਰ੍ਹਾਂ ਚੌਦਾਂ ਦਿਨਾਂ 'ਚ। ਬਸ ਜੀ, ਹੁਣ ਬਹੁਤ ਲੰਬੀ ਹੋ ਗਈ।
ਜਸਪਿੰਦਰ ਨੂੰ ਬਹੁਤ ਸਾਰੇ
ਤੁਸੀਂ ਬੋਲਿਆ ਸੀ।
ਜਸਪਿੰਦਰ, ਹਾਂ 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 ਇਹ ਕਰਨ।
ਪਾਰਟੀ ਚ ਆਏ ਨੇ, ਦੋ
ਹਾਂ, ਕਰਦਾ।
ਹਾਂਜੀ ਹਾਂ।
ਲੱਗਦਾ ਨਹੀਂ ਵੀ ਬਹੁਤ ਦੇਰ ਹੋ ਗਈ, ਇਹਨਾਂ ਨੂੰ ਗਰਾਊਂਡ ਪਹਿਲਾਂ ਹੀ ਤਿਆਰ ਹੋ ਗਿਆ ਸੀਗਾ?
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਜੀ ਆਇਆਂ ਨੂੰ। ਕੋਈ ਸਵਾਲ ਆ?
ਹਮ ਇਹ ਕਹਿ ਰਹੇ ਵੀ ਬਹੁਤ ਪਹਿਲਾਂ ਗਰਾਊਂਡ ਤਿਆਰ ਹੋ ਗਿਆ ਸੀ, ਦੇਰ ਹੋ ਗਈ ਇੱਧਰ ਆਉਂਦੇ ਆਉਂਦੇ, ਕੋਈ ਕਾਰਨ ਦੇ?
ਨਹੀਂ, ਐਸੀ ਗੱਲ ਨਹੀਂ। ਦੇਖੋ, ਹਾਲਾਤ ਸਿਆਸਤ ਦਾ ਆਪੋ ਆਪਣਾ ਨਜ਼ਰੀਆ ਕਰਨ ਦਾ। ਜੋ ਮੇਰਾ ਗਾ, ਮੈਂ ਨੌਜਵਾਨਾਂ ਨਾਲ, ਯੂਥ ਨਾਲ, ਥੋੜ੍ਹਾ ਜਿਹਾ ਮਾਨਸਾ ਦੇ ਲੋਕਾਂ ਦਾ ਉੱਥੇ ਹੀ ਲੱਗਿਆ ਹੋਇਆ ਲਗਾਤਾਰ, ਕਿਉਂਕਿ ਮੇਰਾ ਪਰਿਵਾਰ ਦਾ ਜਿਹੜਾ ਪਿਛੋਕੜ ਆ ਨੱਬੇ ਸਾਲ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈਗਾ। ਤੇ ਜੇ ਆਪਾਂ ਕਹਿ ਲਈਏ ਚੌਥੀ ਪੀੜ੍ਹੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਮੈਂ ਰਾਹੁਲ ਗਾਂਧੀ ਦੇ ਨਾਲ ਤੁਰਿਆ ਉਸ ਪਾਰਟੀ 'ਚ।
ਪੜਦਾਦਾ ਜੀ, ਦਾਦਾ ਜੀ, ਤਾਇਆ ਜੀ, ਅੱਜ ਮੈਂ ਕੰਮ ਕਰ ਰਿਹਾ ਸੀਗਾ। ਹਾਲਾਤ ਇਹ ਬਣੇ ਨੇ ਕਿ ਉੱਥੇ ਚਾਰ ਪੀੜ੍ਹੀਆਂ ਨੱਬੇ ਸਾਲ ਲੜਾਈ ਲੜ ਕੇ ਵੀ ਮੈਂ ਲੋਕਾਂ ਦਾ ਕੁਛ ਸਵਾਰ ਨਹੀਂ ਸਕਿਆ, ਉਹਨਾਂ ਦੀ ਲੜਾਈ ਨਹੀਂ ਲੜ ਸਕਿਆ ਜਿਵੇਂ ਮੈਨੂੰ ਲੜਨੀ ਚਾਹੀਦੀ ਸੀ। ਚਾਹੇ ਉਹਦੇ ਹਾਲਾਤ ਇਹ ਬਣੇ ਹੋਣ ਕਿ ਕਿਸੇ ਕਾਰਨ ਕਰਕੇ ਮੈਨੂੰ ਵੱਡੀ ਲੀਡਰਸ਼ਿਪ ਨੇ ਦੂਰ ਰੱਖਿਆ। ਸੋ ਜਿਹੜਾ ਦੋ ਸਾਲ ਪਹਿਲਾਂ ਵੀ ਬੜਾ ਮੈਨੂੰ ਕਿਹਾ ਗਿਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੀਦਾ, ਜਿਹੜਾ ਤੁਸੀਂ ਸਵਾਲ ਕਰਿਆ, ਮੈਂ ਸਮਝਦਾ ਤੁਸੀਂ ਕਿੱਥੋਂ ਕਰਿਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਜੁੜੇ ਹੁੰਦੇ ਹਾਂ ਪਰਿਵਾਰਕ ਤੌਰ 'ਤੇ, ਕਿਸੇ ਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ। ਅਗਲਾ ਕਹਿੰਦਾ ਨਹੀਂ ਯਾਰ ਬੈਠੇ ਹਾਂ। ਜੇ ਆਪਾਂ ਗੱਲ ਕਰੀਏ ਇਸ ਮੰਤਰੀ ਸਾਹਿਬ ਦੀ, ਇਹ ਵੀ ਟਕਸਾਲੀ ਕਾਂਗਰਸੀ ਸੀਗੇ, ਪਰ ਇੱਕ ਮੋੜ ਐਸਾ ਆ ਜਾਂਦਾ ਬੰਦੇ ਦਾ ਕਿ ਜਦੋਂ ਵੇਖਦਾ ਕਿ ਯਾਰ ਜਿਨ੍ਹਾਂ ਲਈ ਮੈਂ ਲੜਾਈ ਲੜਦਾ, ਜਿਨ੍ਹਾਂ ਲਈ ਮੈਂ ਘਰ ਛੱਡਦਾ, ਪਰਿਵਾਰ ਛੱਡਦਾ, ਦਾਅ 'ਤੇ ਲਾਈ ਫਿਰਦਾ ਸਾਰਾ ਕੁਛ, ਉਹਨੇ ਤਾਂ ਯਾਦ ਹੀ ਕੁਛ ਨਹੀਂ। ਇੱਕ ਉਹ ਪਾਰਟੀ ਆ ਜਿਹਦੇ ਲਈ ਕੀਤਾ ਕੱਖ ਨਹੀਂ, ਉਹ ਕਹਿੰਦੇ ਨੇ ਕਿ ਸਾਡੀ ਸੋਚ 'ਤੇ ਕੰਮ ਕਰੋ, ਸਾਡੇ ਨਾਲ ਕੰਮ ਕਰੋ, ਜਿਹੜਾ ਕੁਛ ਤੁਸੀਂ ਚਾਹੁੰਦੇ ਹੋ, ਤੁਸੀਂ ਲੋਕਾਂ ਦੇ ਜਿੱਦਾਂ ਦੇ ਕੰਮ ਸਵਾਰਨਾ ਚਾਹੁੰਦੇ ਹੋ, ਤੁਸੀਂ ਨੌਜਵਾਨਾਂ ਲਈ ਕੁਛ ਕਰਨਾ ਚਾਹੁੰਦੇ ਹੋ, ਤੁਸੀਂ ਹਲਕੇ ਲਈ ਕੁਛ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮੌਕਾ ਦਿੰਦੇ ਹਾਂ, ਤੁਹਾਨੂੰ ਗਰਾਊਂਡ ਦਿੰਦੇ ਹਾਂ, ਆਓ ਕੰਮ ਕਰੋ ਅਤੇ ਆਪਣੇ ਸੁਪਨੇ ਪੂਰੇ ਕਰੋ। ਸੇਮ ਮੇਰੀ ਕਹਾਣੀ ਆ। ਸੀ ਐਮ ਸਾਹਿਬ ਨੇ ਮੈਨੂੰ ਬੁਲਾਇਆ, ਮੈਨੂੰ ਕਿਹਾ ਕਿ ਬਹੁਤ ਟਾਈਮ ਹੋ ਗਿਆ ਘਰ ਫੂਕੀ ਜਾਂਦਾ, ਕਿਸੇ ਨੇ ਤੈਨੂੰ ਕੱਖ ਨਹੀਂ ਦੇਣਾ, ਇੱਕ ਵਾਰ ਮੇਰੀ ਸੋਚ 'ਤੇ, ਸਾਡੀ ਪਾਰਟੀ ਦੀ ਸੋਚ 'ਤੇ ਕੰਮ ਕਰਕੇ ਵੇਖ, ਤੈਨੂੰ ਰਿਜ਼ਲਟ ਬਹੁਤ ਜਲਦ ਮਿਲੂਗਾ। ਸੋ ਲੋਕਾਂ ਦੀ ਗੱਲ ਆ, ਜਦੋਂ ਆਪਾਂ ਲੋਕਾਂ ਦਾ ਕੁਛ ਸਵਾਰਨਾ ਤਾਂ ਆਪਦਾ ਐਟੀਟਿਊਡ ਆਪਦਾ ਛੱਡਣਾ ਪੈਂਦਾ। ਸੋ ਅਸੀਂ ਆਪਦਾ ਐਟੀਟਿਊਡ ਛੱਡ ਕੇ ਲੋਕਾਂ ਲਈ ਪਿਛਲੀ ਕਤਾਰ ਦੇ ਵਿੱਚ ਖੜ੍ਹ ਗਏ ਆ ਕੇ, ਜਿਵੇਂ ਜਿਵੇਂ ਪਾਰਟੀ ਸੀ ਐਮ ਸਾਹਿਬ ਹੁਕਮ ਕਰਨਗੇ ਅਸੀਂ ਉਵੇਂ ਉਵੇਂ ਕੰਮ ਕਰਾਂਗੇ। ਸਾਡੇ ਸਮਾਜ ਦਾ, ਸਾਡੇ ਹਲਕੇ ਦਾ, ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਸਵ ਸੰਵਰਨਾ ਚਾਹੀਦਾ। ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਅੱਛਾ, ਬਾਈ ਦੇ ਵਿੱਚ ਤੁਸੀਂ ਟਿਕਟ ਮੰਗਣ।
ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀਆਂ ਗੱਲਾਂ ਸੀਗੀਆਂ ਜਿਹੜੀਆਂ ਕਿ ਤੁਹਾਨੂੰ ਇਹ ਲੱਗਦਾ ਸੀਗਾ ਕਿ ਯਾਰ ਵੀ ਇੱਥੇ ਵਿਕਾਸ ਨਹੀਂ ਕੀਤਾ ਜਾ ਸਕਦਾ?
ਕਿਵੇਂ?
ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀਆਂ ਗੱਲਾਂ ਸੀਗੀਆਂ ਕਿ ਜਿਹੜਾ ਤੁਹਾਨੂੰ ਲੱਗਦਾ ਸੀਗਾ ਕਿ ਇੱਥੇ ਵਿਕਾਸ ਲੋਕਾਂ ਦਾ ਨਹੀਂ ਕੀਤਾ ਜਾ ਸਕਦਾ?
ਉਹ ਤਾਂ ਤੁਸੀਂ ਪਿਛਲੇ ਪੰਜ ਸਾਲ ਵੇਖੀ ਨਹੀਂ ਜੀ, ਕਾਂਗਰਸ ਪਾਰਟੀ ਦਾ ਰਾਜ ਸੀਗਾ। ਦੇਖੋ ਤੁਸੀਂ ਸਾਰੇ ਸਮਝਦਾਰ ਹੋ ਕੀ ਹਾਲਾਤ ਸੀਗੇ, ਕਿਵੇਂ ਹੋਇਆ, ਬਹੁਤ ਗੱਲਾਂ ਨੇ। ਜੇ ਆਪਾਂ ਗੱਲ ਕਰੀਏ ਨਸ਼ਿਆਂ ਦਾ ਮੁੱਦਾ ਸੀਗਾ, ਠੀਕ ਹੈ, ਬਹੁਤ ਜ਼ਿਆਦਾ ਹੱਦ ਤੋਂ ਵੱਧ, ਮਤਲਬ ਕਿ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਵੀ ਉਹ ਵਾਅਦਾ ਕੀਤਾ ਸੀ। ਬਹੁਤ ਗੱਲਾਂ ਨੇ, ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਕਰੀ ਸੀਗੀ, ਕਿਸਾਨਾਂ ਦੀ ਗੱਲ ਕਰੀ ਸੀਗੀ, ਸੀ ਐਮ ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਕਿਸੇ ਗੱਲ 'ਤੇ ਸਭ ਤੋਂ ਵੱਡੀ ਗੱਲ ਮੈਂ ਆਪਣੀ ਗੱਲ ਕਰਾਂ, ਅਸੀਂ ਮਿਲ ਹੀ ਨਹੀਂ ਸੀ ਸਕਦੇ ਸੀ ਐਮ ਸਾਹਿਬ ਨੂੰ, ਅਸੀਂ ਕਿਸੇ ਮਿਨਿਸਟਰ ਨੂੰ ਨਹੀਂ ਸੀ ਮਿਲ ਸਕਦੇ, ਛੇ ਛੇ ਮਹੀਨੇ ਅਸੀਂ ਸੀ ਐਮ ਹਾਊਸ ਦੇ ਨੇੜੇ ਨਹੀਂ ਸੀ ਜਾ ਸਕਦੇ। ਜੇ ਕਿਸੇ ਨੂੰ ਮਿਲਾਂਗੇ ਤਾਂ ਕੰਮ ਕਰਵਾਵਾਂਗੇ।
ਧੜੇਬੰਦੀ ਦਾ ਸ਼ਿਕਾਰ ਵੀ ਹੋਏ।
ਉਹ ਤਾਂ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦੇ ਵਿੱਚ ਦੇਖੋ ਹੁੰਦਾ ਹੀ ਹੈਗਾ।
ਇਹ ਬਹੁਤ ਲੰਬੀ ਹੋ ਗਈ ਜੀ।
ਠੀਕ ਹੈ, ਸੋ ਇਸ
ਖਾਣਾ
ਚਲੋ ਆਓ ਲੰਚ
ਕਰਕੇ।
ਖੁਣਾ ਖਾਣਾ ਹੋਵੇ ਇਹਨਾਂ ਨੇ ਵੀ, ਲੰਚ
ਕਰਦੇ ਹਾਂ।
ਚਲੋ
ਕਰਨਾ ਉਹ।
ਬਹੁਤ ਬਹੁਤ ਸ਼ੁਕਰੀਆ ਸਾਥੀਓ।
ਜੀ ਆਇਆਂ ਨੂੰ, ਮਿਹਰਬਾਨੀ।